ਆਏ ਦਿਨ ਹੀ bollywood 'ਚ ਜਿਹੜੀ ਨਵੀਆਂ ਨਵੀਆਂ ਜੋੜੀਆਂ ਨੇ ਉਹ ਬਣਦੀਆਂ ਨੇ ਤੇ ਨਵੀਂ ਨਵੀਂ ਜੋੜੀਆਂ ਜਿਹੜੀਆਂ ਨੂੰ ਸਿਲਵਰ ਸਕਰੀਨ ਤੇ ਦੇਖਿਆ ਜਾ ਸਕਦਾ ਹੈ। ਪਰ ਹੁਣ ਗੱਲ ਕਰਦੇ ਆ ShahRukh Khan ਤੇ ਤੱਬੂ ਦੀ। ਦੱਸ ਦਈਏ ShahRukh Khan ਤੇ ਤੱਬੂ ਫਿਲਮ ਇੰਡਸਟਰੀ ਦੇ ਦੋ ਵੱਡੇ ਸਿਤਾਰੇ ਨੇ। ਜੇਕਰ ਉਹ ਕੈਮੀਓ 'ਚ ਫਿਲਮ ਦਾ ਹਿੱਸਾ ਬਣ ਜਾਣ ਤਾਂ ਲੋਕਾਂ ਦੀ ਉਮੀਦਾਂ ਜਿਹੜੀਆਂ ਨੇ ਫਿਲਮ ਨੂੰ ਲੈ ਕੇ ਵੱਧ ਜਾਂਦੀਆਂ ਨੇ। ਇਸ ਲਈ ਜ਼ਰਾ ਸੋਚ ਕੇ ਕਿ ਜੇਕਰ ਇਹ ਦੋਵੇਂ ਇੱਕ ਫਿਲਮ ਵਿੱਚ ਇਕੱਠੇ ਹੁੰਦੇ ਤਾਂ ਕੀ ਹੁੰਦਾ। ਦੱਸ ਦਈਏ ਫਿਲਹਾਲ ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ ਕਿਉਂਕਿ ਅਜੇ ਦੇਵਗਨ ਤੋਂ ਬਾਅਦ ਹੁਣ ਤੱਬੂ ਤੋਂ ਸਵਾਲ ਕੀਤੇ ਜਾ ਰਹੇ ਸੀ ਕਿ ਉਹ ਅਗਲੀ ਫਿਲਮ ਕਿਸ ਨਾਲ ਕਰਨਾ ਪਸੰਦ ਕਰ ਰਹੀ ਹੈ ਜਾਂ ਕਿਸ ਨਾਲ ਅਗਲੀ ਫਿਲਮ ਜਿਹੜੀ ਹੈ ਉਹ ਕਰਨ ਜਾ ਰਹੀ ਹੈ। ਦੱਸ ਦਈਏ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਨੇ ਉਹ ਤੱਬੂ ਤੋਂ ਕਾਫੀ ਜ਼ਿਆਦਾ ਸਵਾਲ ਪੁੱਛ ਰਹੇ ਨੇ ਤੇ ਕਹਿ ਰਹੇ ਨੇ ਕਿ ShahRukh Khan ਨਾਲ ਉਹਨਾਂ ਨੂੰ ਫਿਲਮ ਕਰਨੀ ਜਿਹੜੀ ਹੈ ਉਹ ਚਾਹੀਦੀ ਹੈ। ਫੈਨਸ ਦੀ ਇਸ ਅਪੀਲ ਤੇ ਤੱਬੂ ਨੇ ਵੀ ਉਹਨਾਂ ਦੇ ਜਿਹੜੇ ਕੁਐਸਚਨਸ ਦੇ ਜਿਹੜੇ ਨੇ ਉਹ ਜਵਾਬ ਵੀ ਦਿੱਤੇ ਨੇ। ਜੇਕਰ ਉਹਨਾਂ ਨੇ ਕਿਹਾ ਤੁਸੀਂ ਇਹ ਨਹੀਂ ਸੁਣਿਆ ਤਾਂ ਤੁਸੀਂ ਬਹੁਤ ਕੁਝ ਯਾਦ ਕੀਤਾ। ਦੱਸ ਦਈਏ ਤੱਬੂ ਨੇ ਇਹ ਵੀ ਕਿਹਾ ਕਿ ਜਦੋਂ ਮਜ਼ਾਕ ਦੀ ਗੱਲ ਆਉਂਦੀ ਹੈ ਤਾਂ ਉਹ ਹਰ ਕਿਸੇ ਨੂੰ ਪਿੱਛੇ ਰੱਖ ਦਿੰਦੀ ਹੈ। ਆਪਣੀ ਫਿਲਮ ਔਰੋਂ ਮੇਂ ਕਹਾਂ ਦਮ ਥਾ ਦੇ ਪ੍ਰਮੋਸ਼ਨ ਦੌਰਾਨ ਤੱਬੂ ਨੇ ਆਪਣੇ ਫੈਨਸ ਦੇ ਸਵਾਲਾਂ ਦੇ ਜਿਹੜੇ ਨੇ ਜਵਾਬ ਦਿੱਤੇ ਤੇ ਜਿਹੜਾ ਇਹ ਜਵਾਬ ਸੀ ਬੜੇ ਹੀ ਮਜ਼ਾਕੀਆ ਅੰਦਾਜ਼ ਵਿੱਚ ਨਜ਼ਰ ਆ ਰਹੇ ਸੀ। ਦੱਸ ਦਈਏ ਕਿੰਗ ਖਾਨ ਨਾਲ ਫਿਲਮ ਬਾਰੇ ਗੱਲ ਕਰਦੇ ਹੋਏ ਤੱਬੂ ਨੇ ਕਿਹਾ, ਮੈਂ ਇਸ ਸਮੇਂ ਜਿਹੜੀ ਸਕ੍ਰਿਪਟ ਜਿਹੜੀ ਉਹ ਲਿਖ ਰਹੀ ਹਾਂ ਤੇ ਕਹਿੰਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਅਭਿਨੇਤਰੀ ਇੰਨਾ ਹੀ ਕਹਿੰਦੀ ਹੈ ਤੇ ਜਿਹੜੇ ਲੋਕ ਨੇ ਉਹ ਹੱਸਣ ਲੱਗ ਜਾਂਦੇ ਨੇ, ਜਿਹੜੇ ਫੈਨਸ ਨੇ ਉਹ ਹੱਸਣ ਲੱਗ ਜਾਂਦੇ ਨੇ। ਫਿਰ ਉਸ ਨੂੰ ਹੋਰ ਸਮਰਥਨ ਮਿਲਿਆ ਤੇ ਲੋਕ ਜਿਹੜੇ ਨੇ ਉਸਦੇ ਮਜ਼ਾਕ ਦਾ ਆਨੰਦ ਮਾਣਦੇ ਨੇ। ਤੇ ਨਾਲ ਦੱਸ ਦਿੰਦੇ ਹਾਂ ਮਜ਼ਾਕੀਆ ਗੱਲ ਜਿਹੜੀ ਹੈ ਤੱਬੂ ਅੱਗੇ ਕਹਿੰਦੀ ਹੈ ਕਿ ਮੈਂ ShahRukh Khan ਨੂੰ 100 ਕਰੋੜ ਰੁਪਏ ਜਿਹੜੇ ਆ ਭੇਜਾਂਗੀ ਤੇ ਸਟੂਡੀਓ ਮਹਿਬੂਬ ਸਟੂਡੀਓ ਬੁਲਾਵਾਂਗੀ ਫਿਲਮ ਵਾਸਤੇ। ਇਸ ਤੋਂ ਬਾਅਦ ਜਿਹੜੀ ਇਹ ਗੱਲ ਸੁਣ ਕੇ ਜਿਹੜੇ ਲੋਕ ਨੇ ਉਹ ਹੱਸਣ ਸ਼ੁਰੂ ਕਰ ਦਿੰਦੇ ਤੇ ਹੈਰਾਨ ਵੀ ਹੁੰਦੇ ਨੇ। ਦੱਸ ਦਈਏ ਇਸ ਤੇ ਨਿਰਦੇਸ਼ਕ ਨੀਰਜ ਪਾਂਡੇ ਦਾ ਇਹ ਵੀ ਕਹਿਣਾ ਹੈ ਕਿ ਉਹ ਨਿਰਦੇਸ਼ਨ ਲਈ ਸਮਾਂ ਜਿਹੜੀ ਹੈ ਉਹ ਕੱਢ ਸਕਦੇ ਨੇ। ਦੱਸ ਦਈਏ ਇੱਕ ਪਾਸੇ ਜਿਹੜਾ ਹੈ ਪੂਰਾ ਪ੍ਰਮੋਸ਼ਨ ਦੇ ਦੌਰਾਨ ਜਿਹੜਾ ਮਾਹੌਲ ਹੈ ਉਹ ਇੱਕ ਤਰ੍ਹਾਂ ਮਜ਼ਾਕੀਆ ਮਾਹੌਲ ਜਿਹੜਾ ਬਣ ਗਿਆ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਵੀਡੀਓ ਹੈ ਸੋਸ਼ਲ ਮੀਡੀਆ ਤੇ ਜਿਹੜਾ ਤੱਬੂ ਨੇ ਜੋ ਗੱਲਾਂ ਕਹੀਆਂ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ ਤੇ ਜਿਹੜੇ ਫੈਨਸ ਨੇ, ਜਿਹੜੇ ਲੋਕ ਨੇ ਉਹ ਕਮੈਂਟਾਂ ਰਾਹੀਂ ਜਿਹੜੇ ਨਵੇਂ ਨਵੇਂ ਜਿਹੜੇ ਅਲੱਗ-ਅਲੱਗ ਜਿਹੜੀ ਪ੍ਰਤੀਕਿਰਿਆਵਾਂ ਦੇ ਰਹੇ ਨੇ। ਤੇ ਹੁਣ ਦੇਖਣਾ ਇਹ ਬਣਦਾ ਹੈ ਕਿ ਜੇਕਰ ਤੱਬੂ ਤੇ ShahRukh Khan ਨੂੰ ਇਕੱਠੇ ਇੱਕ ਫਿਲਮ 'ਚ ਦੇਖਿਆ ਜਾਵੇ ਤਾਂ ਫੈਨਸ ਦੇ ਜਿਹੜੇ ਬੇਸਬਰੀ ਆ ਉਹ ਕਿੰਨੀ ਕੁ ਵੱਧ ਜਾਵੇਗੀ ਜਾਂ ਕਿੰਨੇ ਕੁ ਫਿਲਮ ਜਿਹੜੀ ਹੈ ਕਿਹੜਾ ਕਨਸੈਪਟ ਲੈ ਕੇ ਆਵੇਗੀ। ਲਾਸਟ ਲਾਈਨ ਕੱਟ ਦਿਓ।